ਆਪਾਂ ਇੱਥੇ ਤਿੰਨ ਵਾਰੀ ਕਥਾ ਕਰਾਈ ਸੀ, ਪਿਛਲੇ ਵਾਰੀ, ਪਿਛਲੇ ਸਾਲ। ਇਸ ਵਾਰ ਵੀ ਆਪਾਂ ਇੱਥੇ ਵਿਚਾਰਦੇ ਰਹੇ।
ਜਿਹੜੇ ਤਾਂ ਰੱਬ ਨੂੰ ਮੰਨਦੇ ਨੇ ਵੀ ਰੱਬ ਹੈਗਾ, ਉਹ ਤਾਂ ਇਸ ਵੇਲੇ ਫੀਲਿੰਗ ਲੈਣ ਕਿ ਰੱਬ ਸਾਡਾ ਬਾਦਸ਼ਾਹ ਹੈ, ਅਸੀਂ ਉਹਦੇ ਪੁੱਤਰ ਹਾਂ। ਜਿਹੜੇ ਰੱਬ ਨੂੰ ਨਹੀਂ ਮੰਨਦੇ, ਅਗਰ ਕਿਸੇ ਦਾ ਰੱਬ ਵਿੱਚ ਵਿਸ਼ਵਾਸ ਨਹੀਂ, ਤੇ ਮੈਨੂੰ ਲੱਗਦਾ ਵੀ ਉਹਨਾਂ ਦਾ ਕੁਦਰਤ ਵਿੱਚ ਜ਼ਰੂਰ ਵਿਸ਼ਵਾਸ ਹੋਏਗਾ, ਕਿਉਂਕਿ ਜੋ ਕੁਝ ਵੀ ਸਾਨੂੰ ਮਿਲ ਰਿਹਾ ਉਹ ਕੁਦਰਤ ਰਾਹੀਂ ਮਿਲ ਰਿਹਾ।
ਸਤਿ ਸ੍ਰੀ ਅਕਾਲ, ਨਮਸਕਾਰ, ਆਦਾਬ। ਤੁਸੀਂ ਦੇਖ ਰਹੇ ਹੋ Shivalik TV ਤੇ ਮੈਂ ਹਾਂ ਤੁਹਾਡਾ ਆਪਣਾ ਪਰਮਜੀਤ ਸਿੰਘ ਭੰਗੂ। ਅਸੀਂ ਮੌਜੂਦ ਹਾਂ ਅੱਜ ਕੈਲਗਰੀ ਦੇ ਟੈਰਾਲਿਕ ਪਾਰਕ ਦੇ ਵਿੱਚ, ਜਿੱਥੇ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸ਼੍ਰੀ ਰਾਮ ਸਿੰਘ ਜੀ ਚਹਿਲਾਂ ਪਧਾਰੇ, ਜਿਨ੍ਹਾਂ ਨੇ ਮਨੁੱਖਾ ਜੀਵਨ ਜੀਣ ਦੀ ਜਾਚ ਜੋ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਦਰਸਾਈ ਗਈ ਹੈ, ਉਸ ਦੇ ਬਾਰੇ ਦੇ ਵਿੱਚ ਵਿਸਤਾਰ ਨਾਲ 1 ਘੰਟਾ ਲੈਕਚਰ ਦੇ ਕੇ ਸਾਰੀਆਂ ਸੰਗਤਾਂ ਨੂੰ ਨਿਹਾਲ ਕੀਤਾ। ਅਸੀਂ ਤੁਹਾਨੂੰ ਦਿਖਾਉਂਦੇ ਹਾਂ ਇਸ ਪ੍ਰੋਗਰਾਮ ਦੀਆਂ ਮੁੱਖ ਝਲਕੀਆਂ ਤੇ ਪ੍ਰਬੰਧਕਾਂ ਨਾਲ ਕਰਾਵਾਂਗੇ ਗੱਲਬਾਤ। ਤੁਸੀਂ ਬਣੇ ਰਹੋ Shivalik TV Channel ਦੇ ਨਾਲ।
ਅਪਿੰਦਰ ਸਿੰਘ ਭਾਗੂ ਮਾਜਰਾ, Shivalik TV Channel ਤੇ ਤੁਹਾਡਾ ਸਵਾਗਤ ਹੈ। ਸਾਡੇ ਰਿਪੋਰਟਰ ਪਰਮਜੀਤ ਸਿੰਘ ਭੰਗੂ ਅਨੁਸਾਰ ਆਹ ਬਜ਼ੁਰਗ ਟੈਰਾਲਿਕ ਪਾਰਕ ਜੋ ਕਿ ਕੈਲਗਰੀ ਦੇ ਵਿੱਚ ਮੌਜੂਦ ਹੈ, ਉੱਥੇ ਆਪਣਾ ਵਿਹਲਾ ਸਮਾਂ ਬਿਤਾਉਂਦੇ ਨੇ। ਬਹੁਤ ਸਾਰੇ ਜੋ ਬਜ਼ੁਰਗ ਨੇ ਉਹ ਤਾਸ਼ਾਂ ਖੇਡਦੇ ਨੇ, ਪਰ ਇਹ ਬਜ਼ੁਰਗ ਹੈ ਜਿਹੜੇ ਇਹ ਇੱਕ ਵਧੀਆ ਲੈਕਚਰ ਕਰਾਉਂਦੇ ਨੇ। ਸੋ ਅੱਜ ਇਹਨਾਂ ਨੇ ਲੈਕਚਰ ਜੋ ਲੈਣਾ ਹੈ ਉਹ ਸਰਦਾਰ ਰਾਮ ਸਿੰਘ ਤੋਂ ਲੈਣਾ ਹੈ, ਜੋ ਜ਼ਿੰਦਗੀ ਦੇ ਵਿੱਚ ਜ਼ਿੰਦਗੀ ਨੂੰ ਕਿਵੇਂ ਜਿਊਣਾ ਹੈ, ਕਿਸ ਤਰ੍ਹਾਂ ਤੁਸੀਂ ਜ਼ਿੰਦਗੀ ਬਿਤਾਉਣੀ ਹੈ, ਗੁਰੂ ਗ੍ਰੰਥ ਸਾਹਿਬ ਜੀ ਨੂੰ ਆਧਾਰ ਬਣਾ ਕੇ ਆਪਣਾ ਲੈਕਚਰ ਇਹ ਪੇਸ਼ ਕਰ ਰਹੇ ਨੇ। ਸੋ ਅਸੀਂ ਤੁਹਾਨੂੰ ਸਾਰੇ ਲੈਕਚਰ ਨੂੰ ਭਾਗ ਵਾਈਜ਼, ਜਾਣੀ ਕਿ ਅੱਜ ਅਸੀਂ ਤੁਹਾਨੂੰ ਪਹਿਲਾ ਭਾਗ ਦਿਖਾ ਰਹੇ ਹਾਂ, ਆਉਣ ਵਾਲੇ ਸਮੇਂ 'ਚ ਹੋਰ ਵੀ ਭਾਗ ਦਿਖਾਵਾਂਗੇ। ਸੋ ਤੁਸੀਂ ਇਸ ਲੈਕਚਰ ਦਾ ਘਰ ਬੈਠ ਕੇ ਆਨੰਦ ਮਾਣੋ ਜੀ।
ਤੇ ਰਾਮ ਸਿੰਘ ਜੀ ਕਥਾਵਾਚਕ ਨੂੰ ਆਪਾਂ ਇੱਥੇ ਤਿੰਨ ਵਾਰੀ ਕਥਾ ਕਰਾਈ ਸੀ, ਪਿਛਲੇ ਵਾਰੀ, ਪਿਛਲੇ ਸਾਲ। ਇਸ ਵਾਰ ਵੀ ਆਪਾਂ ਇੱਥੇ ਵਿਚਾਰਦੇ ਰਹੇ। ਕੱਲ੍ਹ ਵੈਸੇ ਹੀ ਵਿਚਾਰਦੇ ਵਿਚਾਰਦੇ ਇਹਨਾਂ ਦਾ ਫੋਨ ਆ ਗਿਆ ਤੇ ਤੁਰੰਤ ਹੀ ਇਹ ਮੌਕਾ ਬਣ ਗਿਆ। ਮੈਂ ਅੱਗੇ ਫਿਰ ਇਹਨਾਂ ਨੂੰ ਬੇਨਤੀ ਕੀਤੀ ਵੀ ਇਹ ਕਹਿੰਦੇ ਵੀ ਅੱਗੇ ਰੱਖ ਲਿਓ ਅਗਲੇ ਵਾਰ ਐਤਵਾਰ। ਮੈਂ ਕਿਹਾ ਵੀ ਅਗਲੇ ਵਾਰ ਐਤਵਾਰ ਤਾਂ ਮੌਸਮ ਖਰਾਬ ਹੋ ਜਾਣਾ, ਕੱਲ੍ਹ ਨੂੰ ਮੌਸਮ ਠੀਕ ਹੈ, ਕੱਲ੍ਹ ਨੂੰ ਸਾਨੂੰ ਟਾਈਮ ਦਿਓ। ਇਹਨਾਂ ਦੀ ਬਹੁਤ ਬਹੁਤ ਮਿਹਰਬਾਨੀ ਸਰਦਾਰ ਰਾਮ ਸਿੰਘ ਚਹਿਲਾ ਜੀ ਦੀ, ਜਿਨ੍ਹਾਂ ਨੇ ਸਾਨੂੰ ਅੱਜ ਟਾਈਮ ਦਿਆ। ਤੇ ਅੱਜ ਇਹ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚੋਂ ਹੀ ਆਪਾਂ ਨੂੰ ਮਹਾਨ ਗੁਰੂ ਜੀ ਦੇ ਗਿਆਨ ਬਾਰੇ, ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਕੀ ਗਿਆਨ ਹੈ ਸਾਨੂੰ ਉਹਦੇ ਬਾਰੇ ਇਹ ਵਿਚਾਰ ਜਿਹੜੇ ਆ ਆਪਣੇ ਨਾਲ ਸਾਂਝੇ ਕਰਨਗੇ। ਤੇ ਇਹ ਸਿੱਖ ਵੈਲਿਊ ਲਰਨਿੰਗ ਸੈਂਟਰ ਉਹ ਚਲਾਉਂਦੇ ਨੇ, ਜਿਸ ਦੇ ਵਿੱਚ ਬੱਚਿਆਂ ਨੂੰ ਪੰਜਾਬੀ ਸਿਖਾਈ ਜਾਂਦੀ ਹੈ ਤੇ ਪੰਜਾਬੀ ਦੇ ਨਾਲ ਨਾਲ ਗੁਰੂਆਂ ਦੇ ਇਤਿਹਾਸ ਨਾਲ ਜੋੜਿਆ ਜਾਂਦਾ। ਉਹ ਪਿਛੋਕੜ ਇਤਿਹਾਸ ਜਿਹੜਾ ਸਾਡਾ ਗੁਰੂਆਂ ਦਾ, ਉਹਨੂੰ ਜੇ ਆਉਣ ਵਾਲੀ ਪਨੀਰੀ ਭੁੱਲ ਨਾ ਜਾਏ, ਉਹ ਪਨੀਰੀ ਨੂੰ ਜੋੜਨ ਲਈ ਇਹਨਾਂ ਨੇ ਲਗਾਤਾਰਤਾ 'ਚ 2 ਸਾਲ ਹੋ ਗਏ ਇਹ ਟੀਵੀ ਦੇ ਚੈਨਲਾਂ ਰਾਹੀਂ ਆਪਣੇ ਇਤਿਹਾਸ ਦੇ ਨਾਲ ਬੱਚਿਆਂ ਨੂੰ ਜਿਹੜੀ ਹੈ ਪੰਜਾਬੀ ਸਿਖਾ ਕੇ ਤੇ ਇਤਿਹਾਸ ਦੇ ਨਾਲ ਜੋੜਨ ਲੱਗੇ ਨੇ। ਤੇ ਸਾਨੂੰ ਅੱਜ ਲੋੜ ਹੈ ਪੰਜਾਬੀ ਦੀ, ਕਿਉਂਕਿ ਜੇ ਅਸੀਂ ਕਿਤੇ ਟੇਬਲ ਟਾਕ ਕਰਨੀ ਹੈ ਜਾਂ ਸਾਡੇ ਕੋਈ ਇਤਿਹਾਸ ਬਾਰੇ ਪੜ੍ਹਨਾ, ਤਾਂ ਉਹ ਪੰਜਾਬੀ ਦੀ ਬੜੀ ਡਿਮਾਂਡ ਹੈ। ਤੇ ਗੁਰੂ ਗ੍ਰੰਥ ਸਾਹਿਬ ਨੂੰ ਘੋਖਣਾ, ਪੜ੍ਹਨਾ ਤੇ ਉਹ ਸਾਰਾ ਉਹ ਪੰਜਾਬੀ ਦੇ ਵਿੱਚ ਹੀ ਹੈ। ਪੰਜਾਬੀ ਦੀ ਇਤਨੀ ਲੋੜ ਹੈ ਕਿ ਸਾਨੂੰ ਇਹਦੀ ਬਹੁਤ ਜ਼ਰੂਰੀ ਲੋੜ ਹੈ। ਤੇ ਜਿੱਥੇ ਇੰਗਲਿਸ਼ ਹੈ ਜਾਂ ਹੋਰ ਭਾਸ਼ਾਵਾਂ ਸਾਨੂੰ ਜਾਣਨੀ ਚਾਹੀਦੀਆਂ, ਉੱਥੇ ਆਪਣੀ ਭਾਸ਼ਾ ਨੂੰ ਖਾਸ ਕਰਕੇ ਆਪਾਂ ਪਹਿਲ ਦਈਏ। ਉਹਦੇ ਵਾਸਤੇ ਗੁਰੂ ਗ੍ਰੰਥ ਸਾਹਿਬ ਦੇ ਨਾਲ ਜੋੜਨ ਦੇ ਲਈ ਸ੍ਰੀ ਸਰਦਾਰ ਰਾਮ ਸਿੰਘ ਜੀ ਚਹਿਲਾਂ ਆਪਾਂ ਨੂੰ ਬੜੇ ਵਿਸਤਾਰ ਦੇ ਨਾਲ ਦੱਸਣਗੇ। ਤੇ ਅੱਜ ਕਿਸ ਤਰ੍ਹਾਂ ਹਾਲਾਤ ਜਿਹੜੇ ਨੇ ਉਥਲ ਪੁਥਲ ਹੋ ਰਹੇ ਨੇ ਸੰਸਾਰ ਭਰ ਦੇ, ਕਿਸ ਤਰ੍ਹਾਂ ਜਿਹੜਾ ਸਮਾਜ ਬਦਲਦਾ, ਕਿਸ ਤਰ੍ਹਾਂ ਜਿਹੜੀਆਂ ਜਥੇਬੰਦੀਆਂ ਨਵੀਂ ਤੇ ਨਵੀਂ ਉੱਭਰ ਕੇ ਸਾਹਮਣੇ ਆ ਰਹੀਆਂ ਨੇ, ਪੋਲੀਟੀਕਲ ਜਥੇਬੰਦੀਆਂ ਉੱਭਰ ਕੇ ਸਾਹਮਣੇ ਆ ਰਹੀਆਂ ਨੇ ਤੇ ਪੁਰਾਣੀਆਂ ਜਥੇਬੰਦੀਆਂ ਉਹਨਾਂ ਨੂੰ ਲੋਕ ਜਿਹੜੇ ਹੈ ਭੁੱਲਦੇ ਜਾ ਰਹੇ ਨੇ ਤੇ ਨਵਿਆਂ ਨੂੰ ਲੋਕ ਉਭਾਰਨਾ ਚਾਹੁੰਦੇ ਨੇ, ਕਿਉਂਕਿ ਹਾਲਾਤ ਮਹਿੰਗਾਈ ਤੇ ਜਿਹੜੇ ਨੇ ਅੱਜ ਕੱਲ੍ਹ ਇਤਨੀ ਮਹਿੰਗਾਈ ਵੱਧ ਗਈ ਸਾਰੇ ਸੰਸਾਰ ਦੇ ਅੰਦਰ ਕਿ ਉਸ ਮਹਿੰਗਾਈ ਤੋਂ ਲੋਕ ਦੁਖੀ ਹੋ ਗਏ ਨੇ। ਲੋਕ ਕੁਛ ਭਾਲਦੇ ਨੇ ਵੀ ਸਾਨੂੰ ਕੋਈ ਕਿੱਧਰੋਂ ਹੈਲਪ ਮਿਲੇ, ਮਦਦ ਮਿਲੇ। ਉਸ ਵਾਸਤੇ ਜਿਹੜੀ ਹੈ ਲੋਕ ਚਾਹੁੰਦੇ ਨੇ ਕਿ ਇਹ ਸਮਾਜ ਦੇ ਵਿੱਚ ਤਬਦੀਲੀ ਆਵੇ ਤੇ ਉਹ ਤਬਦੀਲੀਆਂ ਲਗਾਤਾਰਤਾ 'ਚ ਹਰ ਇੱਕ ਥਾਈਂ ਜਾਰੀ ਨੇ, ਹਰ ਇੱਕ ਦੇਸ਼ ਦੇ ਅੰਦਰ ਜਾਰੀ ਨੇ। ਮੈਂ ਬਹੁਤਾ ਵਿਸਤਾਰ 'ਚ ਨਾ ਜਾਂਦਾ ਹੋਇਆ ਅੱਜ ਤੇ ਮੈਂ ਰਾਮ ਸਿੰਘ ਚਹਿਲਾ ਜੀ ਨੂੰ ਬੇਨਤੀ ਕਰਦਾ ਕਿ ਇਹਨਾਂ ਤੋਂ ਪਹਿਲਾਂ ਤੇ ਇਹਨਾਂ ਨੂੰ ਜੀ ਆਇਆਂ ਜਿਹੜੇ ਆਖਣਗੇ ਸਰਦਾਰ ਸੇਵਾ ਸਿੰਘ ਜੀ ਭੁੱਲਰ, ਇਹਨਾਂ ਨੂੰ ਜੀ ਆਇਆਂ ਆਖਣਗੇ ਤੇ ਉਸ ਤੋਂ ਬਾਅਦ ਆਪਾਂ ਸਰਦਾਰ ਰਾਮ ਸਿੰਘ ਜੀ ਚਹਿਲਾ ਜੀ ਆਪਣੇ ਵਿਸਤਾਰ ਦੇ ਨਾਲ ਆਪਣੇ ਵਿਚਾਰ ਸਾਂਝੇ ਕਰਨਗੇ। ਸੇਵਾ ਸਿੰਘ ਜੀ ਭੁੱਲਰ।
ਪਹਿਲਾਂ ਗੁਰੂ ਦੀ ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਤੋਂ ਪਹਿਲਾਂ ਕਿ ਮੈਂ ਸ਼ੁਰੂ ਕਰਾਂ, ਮੈਂ ਥੋੜਾ ਇਸੇ ਤੇ ਆ ਜਾਂਦਾ ਕਿ ਜਿਹੜਾ ਗੁਰੂ ਦੀ ਇਹ ਫਤਿਹ ਹੈ, ਮੈਂ ਤੇ ਸੁਣ ਰਿਹਾ ਸੀ YouTube ਤੇ, ਉਹ ਕਿਸੇ ਨੇ ਕਿਹਾ ਵੀ ਇਹ ਜਿਹੜੀ ਫਤਿਹ ਹੈ ਨਾ, ਜੈਕਾਰਾ ਸੀ ਜਿਹੜਾ ਆਪਣਾ, ਇਹ ਇੰਨਾ ਉੱਚੀ ਬੁਲਾਇਆ ਜਾਂਦਾ ਸੀ ਕਿ ਤੁਹਾਡੀਆਂ ਸਿਰ ਦੀਆਂ ਨਸਾਂ ਖੁੱਲ੍ਹ ਜਾਂਦੀਆਂ, ਤੁਹਾਨੂੰ ਇੰਨਾ ਮਤਲਬ ਜੋਸ਼ ਭਰਿਆ ਜਾਂਦਾ। ਸੋ ਫਤਿਹ ਬੁਲਾਉਣ ਲੱਗਿਆਂ ਕਦੇ ਵੀ ਸੰਕੋਚ ਨਾ ਕਰੋ, ਗੱਜ ਵੱਜ ਕੇ ਫਤਿਹ ਬੁਲਾਓ। ਕਈ ਬੰਦੇ ਵੇਖਿਆ ਸੰਗਤ 'ਚ ਵੀ ਮੈਂ ਫਤਿਹ ਬੁਲਾਈ ਤਾਂ ਯਾਰ ਪਤਾ ਨਹੀਂ ਕੀ ਹੋ ਜੂ। ਸੋ ਪਹਿਲਾਂ ਤਾਂ ਇਹ ਨਿਮਾਣੀ ਬੇਨਤੀ ਹੈ। ਹੁਣ ਜਿਹੜੀ ਗੱਲ ਆਪਾਂ ਅੱਜ ਕਰਨੀ ਹੈ, ਭਾਈ ਰਾਮ ਸਿੰਘ ਜੀ ਬਹੁਤ ਗਿਆਨਵਾਨ ਬੰਦੇ ਨੇ, ਬਹੁਤ ਪੜ੍ਹੇ ਲਿਖੇ ਸੁਲਝੇ ਇਨਸਾਨ ਨੇ। ਜੋ ਮੈਂ ਇਹਨਾਂ ਦੀ ਪਹਿਲਾਂ ਵੇਖਿਆ ਕਿ ਗੁਰੂ ਘਰ 'ਚ 200-250 ਬੱਚਾ ਇਹ ਪੜ੍ਹਾਉਂਦੇ ਸੀ, ਐਤਵਾਰ ਨੂੰ ਸੁਬਾਹ ਜਾਣਾ, ਆਸ਼ ਆਸ਼ ਕਰਨਾ ਵੀ ਆਹ ਕੀ, ਵੀ ਸਾਡੇ ਸ਼ਹਿਰ 'ਚ, ਪਿੰਡਾਂ 'ਚ ਨਹੀਂ, ਸ਼ਹਿਰਾਂ 'ਚ, ਇੰਡੀਆ 'ਚ ਹੈ ਨਹੀਂ, ਇੱਥੇ ਸਾਡੇ ਨਿੱਕੇ ਨਿੱਕੇ ਬੱਚੇ 4 ਸਾਲ ਦੇ, 5 ਸਾਲ ਦੇ, 10 ਸਾਲ ਦੇ ਬੈਠੇ ਸਤਿਨਾਮ ਵਾਹਿਗੁਰੂ ਜਾਚ ਪਾਈ ਜਾਂਦੇ ਆ, ਕੋਈ ਪਾਠ ਕਰੀ ਜਾਂਦਾ, ਕੋਈ ਫੇਰ ਉਹ ਆਪ ਕੀਰਤਨ ਕਰਦੇ ਆ, ਅਰਦਾਸ ਆਪ ਕਰਦੇ ਆ, ਮੁੱਖ ਵਾਕ ਆਪ ਲੈਂਦੇ ਆ, ਜਿਹੜਾ ਕਿ ਸਾਨੂੰ ਨਹੀਂ ਆਉਂਦਾ। ਸੋ ਬਹੁਤ ਵਧੀਆ ਉਪਰਾਲਾ ਸੀ। ਚਲੋ ਕੁਛ ਵੀ ਹੋਇਆ ਉੱਥੋਂ ਇਹਨਾਂ ਨੂੰ ਮਤਲਬ ਨਹੀਂ ਫਿੱਟ ਬੈਠਾ ਕਮੇਟੀ ਨੂੰ, ਇਹਨਾਂ ਨੂੰ ਫਿਰ ਅੱਡ ਕਰਨਾ ਪਿਆ। ਹੁਣ ਇਹ ਕਰ ਰਹੇ ਆਪਦਾ ਸਕੂਲ ਚਲਾ ਰਹੇ ਆ, ਬਹੁਤ ਵਧੀਆ ਕਰਾ ਰਹੇ ਆ। ਹੁਣ ਵੀ ਅਸੀਂ ਗੱਲਾਂ ਕਰਦੇ ਸਾਂ ਕਿ ਇਹ ਬਹੁਤ ਵਧੀਆ ਉਪਰਾਲੇ ਕਰ ਰਹੇ ਆ। ਵਰਲਡ ਲੈਵਲ 'ਤੇ ਸਿੱਖਾਂ ਦੀ ਕੋਈ ਜਥੇਬੰਦੀ ਬਣੇ ਕਿ ਸਾਰੇ ਜਿਹੜੇ ਵਿਦਵਾਨ ਇਕੱਠੇ ਹੋ ਕੇ ਸਾਰੇ ਕੰਟਰੀਆਂ ਤੋਂ, ਸਾਰੀਆਂ ਜਥੇਬੰਦੀਆਂ ਤੋਂ ਲੈ ਕੇ ਕੋਈ ਇਹੋ ਜਿਹਾ ਮੰਚ ਬਣਾਇਆ ਜਾਵੇ, ਉਹਦੇ 'ਚ ਪੰਜ ਪ੍ਰਧਾਨੀ ਲਿਆ ਕੇ ਸਾਰੇ 50 ਬੰਦੇ, 50 ਮੁਲਕਾਂ ਤੋਂ ਬੰਦੇ ਲੈ ਕੇ, ਜ਼ਿਆਦੇ ਤੋਂ ਲੈ ਕੇ ਉਹਨਾਂ 'ਚੋਂ ਜਿਹੜੇ ਸੰਸਥਾਵਾਂ ਤੋਂ ਆਉਣ ਦੋ ਦੋ ਬੰਦੇ, ਉਹਨਾਂ 'ਚੋਂ ਫਿਰ ਪੰਜ ਬੰਦੇ ਲੈ ਕੇ ਕੋਈ ਕਮੇਟੀ ਬਣਾ।
ਕਰਨੈਲ ਸਿੰਘ ਮਾਸਟਰ ਸੀ ਜੀ, ਉਹ ਵੀ 10-11 ਦਿਨ ਹੋ ਗਏ, ਉਹ ਵੀ ਪੀਟਰ 'ਚ ਨੇ। ਇੱਕ ਜਗਜੀਤ ਸਿੰਘ ਮੋਗੇ ਤੋਂ ਆਉਂਦੇ ਸੀ, ਉਹ ਵੀ ਬਿਮਾਰ ਪਏ ਨੇ। ਮੈਂ ਉਹਨਾਂ ਦੇ ਫੋਨ ਜਦੋਂ ਕਿਤੇ ਪਤਾ ਲੱਗਿਆ, ਮਤਲਬ ਉਹ ਠੀਕ ਹੋ ਜਾਣ, ਪਰਮਾਤਮਾ ਉਹਨਾਂ ਨੂੰ ਠੀਕ ਕਰੇ। ਤੇ ਹੁਣ ਮੈਂ ਬੇਨਤੀ ਕਰਾਂਗਾ ਸਰਦਾਰ ਰਾਮ ਸਿੰਘ ਜੀ ਨੂੰ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚੋਂ ਇੱਕੋ ਹੀ ਨੁਕਤਾ ਜੀ, ਅਖੀਰ ਤੇ ਇੱਕ ਮੈਸੇਜ, ਦੋ ਚੀਜ਼ਾਂ ਤੁਹਾਡੇ ਨਾਲ ਸਾਂਝੀਆਂ ਕਰਾਂਗਾ। ਤੇ ਮੇਰੀਆਂ ਕਿਉਂਕਿ ਕਲਾਸਾਂ ਸ਼ੁਰੂ ਹੋਣੀਆਂ ਨੇ, ਮੈਂ 1:50 ਤੇ ਅਲਾਰਮ ਲਾਇਆ ਹੋਇਆ ਜੀ। 1:50 ਤੇ ਅਲਾਰਮ ਬੋਲੇਗਾ ਤੇ ਫਿਰ 5 ਮਿੰਟ ਦਾ ਸੰਕੇਤ ਕਰਕੇ ਫਿਰ ਆਪਾਂ ਤੁਰਾਂਗੇ। ਉਹ ਨੁਕਤਾ ਸਮਝਣ ਵਾਸਤੇ ਇੱਕ ਸਟੋਰੀ ਛੋਟੀ ਜਿਹੀ, ਇੱਕ ਉਦਾਹਰਣ ਤੇ ਫਿਰ ਉਹ ਨੁਕਤਾ ਜ਼ਿੰਦਗੀ 'ਚ ਕਿਵੇਂ ਜਿਉਣਾ। ਕੋਈ ਮੇਰੀ ਦਿੱਖ ਨੂੰ, ਮੇਰੀ ਸ਼ਬਦਾਵਲੀ ਨੂੰ, ਮੇਰੇ ਵਿਚਾਰਾਂ ਨੂੰ ਪਸੰਦ ਕਰੇ ਭਾਵੇਂ ਨਾ ਕਰੇ, ਪਰ ਮੈਨੂੰ ਵਿਸ਼ਵਾਸ ਹੈ ਉਸ ਨੁਕਤੇ ਨੂੰ ਹਰ ਕੋਈ ਪਸੰਦ ਕਰੇਗਾ, ਕਿਉਂਕਿ ਉਹ ਨੁਕਤਾ ਮੇਰਾ ਨਹੀਂ। ਸ਼ਬਦਾਵਲੀ ਮੇਰੀ ਹੋ ਸਕਦੀ ਹੈ, ਦਿੱਖ ਮੇਰੀ ਹੋ ਸਕਦੀ ਹੈ, ਵਿਚਾਰ ਮੇਰੇ ਹੋ ਸਕਦੇ ਨੇ, ਪਰ ਉਹ ਨੁਕਤਾ ਮੇਰਾ ਨਹੀਂ ਹੈ, ਉਹ ਸਭ ਨੂੰ ਚੰਗਾ ਲੱਗੇਗਾ ਜੀ। ਸਟੋਰੀ ਧਿਆਨ ਨਾਲ ਸੁਣਿਓ। ਗੈਰਾਂ ਦੇ ਦੇਸ਼ ਵਿੱਚ ਚਲਿਆ ਗਿਆ, ਭਿਖਾਰੀਆਂ ਨਾਲ ਸੰਗ ਹੋ ਗਿਆ, ਨਵੀਂ ਦੁਨੀਆ ਸ਼ੁਰੂ ਹੋ ਗਈ ਭਿਖਾਰੀਆਂ ਦੀ। ਇੱਧਰ ਬਾਦਸ਼ਾਹ ਸੋਚਦਾ ਮੈਂ ਇਕੱਲਾ ਮੇਰਾ ਪੁੱਤ ਸੀ ਤੇ ਮੈਂ ਰਾਜ ਭਾਗ ਖਜ਼ਾਨਾ ਐਡਾ ਵੱਡਾ ਕੀ ਕਰਨਾ ਜੇ ਪੁੱਤ ਹੀ ਨਹੀਂ ਪਤਾ ਕਿੱਥੇ ਹੈ। ਹੋਵੇ ਨਾ ਤੇ ਇਹ ਮੈਂ ਰਾਜ ਭਾਗ ਕਿਸੇ ਨੂੰ ਦੇ ਦਿਆਂ ਤੇ ਆਪਣੀ ਰਹਿੰਦੀ ਜ਼ਿੰਦਗੀ ਸਕੂਨ ਨਾਲ ਬਿਤਾਵਾਂ ਜਿਵੇਂ ਹੋ ਸਕੇ, ਤੇ ਮੇਰਾ ਕੋਈ ਨਿਸ਼ਾਨੇ ਸਾਰੇ ਮੇਰੇ ਖਤਮ ਹੋ ਗਏ ਕਿਉਂਕਿ ਜਦੋਂ ਪੁੱਤ ਹੀ ਨਹੀਂ ਰਿਹਾ। ਉਧਰੋਂ ਉਹਦੀ ਨਵੀਂ ਦੁਨੀਆ ਸ਼ੁਰੂ ਹੋ ਗਈ ਹੈ, ਆਪਣੇ ਆਪ 'ਚ ਅਹਿਸਾਸ ਹੈ ਕਿ ਮੈਂ ਭਿਖਾਰੀ ਹਾਂ। ਕਦੀ ਕਦੀ ਰੋਟੀ ਮਿਲ ਗਈ, ਖੁਸ਼ੀਆਂ ਭਿਖਾਰੀਆਂ ਨਾਲ ਮਿਲ ਕੇ ਮਨਾ ਲੈਂਦਾ ਹੈ, ਨਾ ਮਿਲੀ ਤੇ ਭਿਖਾਰੀਆਂ ਨਾਲ ਮਿਲ ਕੇ ਆਪਣੇ ਦੁੱਖ ਸਾਂਝੇ ਕਰ ਲੈਂਦਾ ਹੈ। ਕਦੀ ਕਦੀ ਰੋਟੀ ਪਿੱਛੇ ਲੜਾਈਆਂ ਵੀ ਲੜ ਲੈਂਦਾ ਹੈ। ਸਿਲਸਿਲਾ ਚੱਲਦਾ ਰਿਹਾ। ਉਧਰ ਰਾਜੇ ਦੀ ਅਵਸਥਾ, ਇੱਧਰ ਇਹ ਭਿਖਾਰੀ ਦਾ ਜੀਵਨ। ਇੱਕ ਦਿਨ ਅਚਨਚੇਤ ਇਹਦੀ ਯਾਦਾਸ਼ਤ ਵਾਪਸ ਆ ਗਈ, ਮੈਮਰੀ ਡਿਵੈਲਪ ਹੋਈ, ਯਾਦ ਆਇਆ, ਮਨਾ ਮੈਂ ਤਾਂ ਬਾਦਸ਼ਾਹ ਦਾ ਪੁੱਤਰ ਹਾਂ, ਮੇਰਾ ਤਾਂ ਆਹ ਇੱਕ ਇਲਾਕਾ ਹੈ, ਮੇਰਾ ਆਹ ਇੱਕ ਦੇਸ਼ ਹੈ, ਮੇਰਾ ਬਾਪ ਹੈ ਬਾਦਸ਼ਾਹ। ਵਾਪਸ ਆਉਂਦਾ ਹੈ, ਘਰ ਆਉਂਦਾ ਹੈ, ਬਾਦਸ਼ਾਹ ਦੇਖ ਕੇ ਬੜਾ ਖੁਸ਼ ਹੁੰਦਾ ਹੈ, ਚੰਗਾ ਹੋ ਗਿਆ ਤੂੰ ਆ ਗਿਆ, ਤੇਰਾ ਜਾਣਾ ਇੱਕ ਕੌਤਕ ਬਣ ਗਿਆ, ਮੈਨੂੰ ਅਹਿਸਾਸ ਕਰਾ ਗਿਆ ਜਿਸ ਖਜ਼ਾਨੇ ਨੂੰ, ਜਿਸ ਬਾਦਸ਼ਾਹਤ ਨੂੰ ਮੈਂ ਸਭ ਕੁਝ ਸਮਝੀ ਬੈਠਾ ਸੀ, ਤੇਰੇ ਜਾਣ ਤੋਂ ਬਾਅਦ ਮੈਨੂੰ ਮਹਿਸੂਸ ਹੋਇਆ ਤਾਂ ਕੁਝ ਵੀ ਨਹੀਂ। ਤੂੰ ਆ ਪੁੱਤਰਾ, ਆ ਚੱਕ, ਮੈਂ ਰਾਜ ਭਾਗ ਕਿਸੇ ਨੂੰ ਦੇਣਾ ਚਾਹੁੰਦਾ ਸੀ, ਇਹ ਰਾਜ ਭਾਗ ਤੇਰਾ ਤੇ ਅੱਜ ਤੋਂ ਬਾਅਦ ਤੂੰ ਰਾਜਾ। ਬੈਠ ਗਿਆ ਤਖਤ ਤੇ। ਲੋਕ ਆਉਂਦੇ ਨੇ ਫਰਿਆਦ ਲੈ ਕੇ, ਲੋਕਾਂ ਦੀ ਫਰਿਆਦ ਸੁਣਦਾ ਤੇ ਉਹਨਾਂ ਨੂੰ ਖਜ਼ਾਨਾ ਵੰਡਦਾ ਹੈ, ਕਿਉਂਕਿ ਜਿਹਦਾ ਖਜ਼ਾਨਾ ਸੀ ਉਹਨੂੰ ਅਹਿਸਾਸ ਹੋ ਗਿਆ ਕਿ ਅਸਲੀਅਤ ਕੀ ਹੈ, ਤੇ ਇਹਨੂੰ ਭਿਖਾਰੀ ਬਣ ਕੇ ਇੱਕ ਅਹਿਸਾਸ ਹੋ ਗਿਆ ਕਿ ਜ਼ਿੰਦਗੀ ਕੀ ਹੈ। ਖਜ਼ਾਨਾ ਵੰਡ ਰਿਹਾ ਸੀ। ਉਹਨਾਂ ਭਿਖਾਰੀਆਂ ਨੂੰ ਪਤਾ ਲੱਗਿਆ ਕਿ ਜਿਹੜਾ ਆਪਣੇ ਨਾਲ ਭਿਖਾਰੀ ਸੀ ਨਾ, ਬਈ ਉਹ ਤਾਂ ਰਾਜਾ ਬਣ ਗਿਆ, ਚਲੋ ਆਪਾਂ ਵੀ ਕੁਝ ਮੰਗਣ ਚੱਲੀਏ। ਤਖਤ ਤੇ ਬੈਠਾ ਹੈ। ਇਹਦਾ ਵਜ਼ੀਰ ਕਹਿੰਦਾ, ਬਾਦਸ਼ਾਹ ਬਾਹਰ ਕੁਝ ਭਿਖਾਰੀ ਆਏ ਨੇ, ਉਹ ਕਹਿੰਦੇ ਨੇ ਕਿ ਬਾਦਸ਼ਾਹ ਸਾਡਾ ਮਿੱਤਰ ਹੈ, ਅੰਦਰ ਆਉਣ ਦੇਵਾਂ ਕਿ ਨਾ? ਇਹ ਤਖਤ ਤੋਂ ਉਤਰਦਾ, ਜਾ ਕੇ ਉਹਨਾਂ ਨੂੰ ਗਲਵੱਕੜੀ ਪਾਉਂਦਾ ਹੈ, ਉਹਨਾਂ ਨੂੰ ਲੈ ਕੇ ਆਉਂਦਾ ਹੈ। ਉਹ ਵਜ਼ੀਰ ਪੁੱਛਦਾ ਹੈ ਕਿ ਤੁਸੀਂ ਅੱਜ ਭਿਖਾਰੀਆਂ ਨੂੰ ਗਲਵੱਕੜੀ ਪਾ ਰਹੇ ਹੋ? ਕਹਿੰਦਾ, ਵਜ਼ੀਰ ਤੂੰ ਸਿਆਣਾ ਹੈ, ਮੇਰੇ ਤੋਂ ਸਿਆਣਾ ਹੈ, ਤੁਹਾਡੀਆਂ ਸਿਆਣਪਾਂ ਨਾਲ ਇਹ ਰਾਜ ਭਾਗ ਚੱਲਦੇ ਨੇ, ਪਰ ਮੈਨੂੰ ਲੱਗਦਾ ਹੈ ਕਿ ਜਿੰਨਾ ਭਿਖਾਰੀਆਂ ਨੂੰ ਮੈਂ ਜਾਣਦਾ ਨਾ, ਜਿੱਥੇ ਖੜ ਕੇ ਲੋਕ ਫਰਿਆਦ ਕਰਦੇ ਨੇ ਤੇ ਉੱਥੇ ਉਹਨਾਂ ਨੂੰ ਖੜਾ ਦਿੰਦਾ ਤੇ ਆਪ ਤਖਤ ਤੇ ਬੈਠ ਜਾਂਦਾ, ਕਿਉਂਕਿ ਮਰਿਆਦਾ ਇਹ ਹੈ ਕਿ ਤਖਤ ਤੇ ਬੈਠ ਕੇ ਸੁਣਨਾ ਹੈਗਾ। ਉਹਨਾਂ ਨੂੰ ਕਹਿੰਦਾ, ਭਿਖਾਰੀਆਂ ਨੂੰ ਕਹਿੰਦਾ, ਦੱਸੋ ਮੰਗੋ ਕੀ ਮੰਗਣਾ? ਭਿਖਾਰੀ ਕਹਿਣ ਲੱਗੇ, ਬਾਦਸ਼ਾਹ ਕੋਈ ਹੋਰ ਹੁੰਦਾ ਤੇ ਅਸੀਂ ਬੋਲ ਕੇ ਦੱਸਦੇ, ਕੋਈ ਹੋਰ ਹੁੰਦਾ ਤੇ ਅਸੀਂ ਬੋਲ ਕੇ ਦੱਸਦੇ, ਤੈਨੂੰ ਅਸੀਂ ਬੋਲ ਕੇ ਦੱਸੀਏ? ਤੈਨੂੰ ਤਾਂ ਪਤਾ ਹੀ ਹੈ, ਸਾਨੂੰ ਨਹੀਂ ਪਤਾ ਤੂੰ ਕੀ ਦੇ, ਪਰ ਤੂੰ ਭਿਖਾਰੀਆਂ ਦੇ ਦੁੱਖ ਜਾਣਦਾ, ਸਾਨੂੰ ਭਿਖਾਰੀ ਨਾ ਰਹਿਣਾ ਪਵੇ।
ਉਹ ਬਾਦਸ਼ਾਹ ਬੋਲਿਆ, ਕਹਿਣ ਲੱਗਾ ਮੇਰੇ ਪਿਤਾ ਦਾ ਜਿਹੜਾ ਖਜ਼ਾਨਾ ਹੈ ਨਾ, ਉਸ ਖਜ਼ਾਨੇ ਚੋਂ ਮੈਂ ਥੋੜਾ ਜਿਹਾ ਕਿਣਕਾ ਵੀ ਵੰਡ ਦਿਆਂ ਨਾ, ਤੁਹਾਨੂੰ ਭਿਖਾਰੀ ਰਹਿਣ ਦੀ ਲੋੜ ਨਹੀਂ, ਤੁਹਾਡੀਆਂ 7 ਪੀੜ੍ਹੀਆਂ ਨੂੰ ਭਿਖਾਰੀ ਰਹਿਣ ਦੀ ਲੋੜ ਨਹੀਂ। ਪਰ ਮੈਂ ਦੇਣ ਤੋਂ ਪਹਿਲਾਂ ਇੱਕ ਗੱਲ ਪੁੱਛਣਾ ਚਾਹੁੰਦਾ, ਤੁਸੀਂ ਚੰਗੀ ਤਰ੍ਹਾਂ ਯਾਦ ਕਰ ਲਓ, ਤੁਹਾਡੇ ਚੋਂ ਕੋਈ ਬਾਦਸ਼ਾਹ ਦਾ ਪੁੱਤਰ ਤਾਂ ਨਹੀਂ? ਕਿਤੇ ਬਾਦਸ਼ਾਹ ਦਾ ਪੁੱਤਰ ਹੁੰਦਿਆਂ ਸੁੰਦਿਆਂ ਆਪਣੇ ਆਪ ਨੂੰ ਭੁਲਾ ਕੇ ਕਿਤੇ ਭਿਖਾਰੀਆਂ ਵਾਂਗੂ ਰੁਲਦਾ ਫਿਰਦਾ ਤਾਂ ਨਹੀਂ? ਇੱਥੇ ਮੈਂ ਦੋ ਗੱਲਾਂ ਕਵਾਂਗਾ, ਕਿਉਂਕਿ ਮੈਂ ਪਰਸਨਲ ਨਹੀਂ ਜਾਣਦਾ, ਇੱਕ ਦੋ ਜਣਿਆਂ ਤੋਂ ਇਲਾਵਾ ਮੈਂ ਪਰਸਨਲ ਜ਼ਿਆਦਾ ਨਹੀਂ ਜਾਣਦਾ ਤੁਹਾਡੇ ਬਾਰੇ। ਜਿਹੜੇ ਤਾਂ ਰੱਬ ਨੂੰ ਮੰਨਦੇ ਨੇ ਵੀ ਰੱਬ ਹੈਗਾ, ਉਹ ਤਾਂ ਇਸ ਵੇਲੇ ਫੀਲਿੰਗ ਲੈਣ ਕਿ ਰੱਬ ਸਾਡਾ ਬਾਦਸ਼ਾਹ ਹੈ, ਅਸੀਂ ਉਹਦੇ ਪੁੱਤਰ ਹਾਂ, ਤੇ ਕਿਧਰੇ ਨਾ ਕਿਧਰੇ ਅਸੀਂ ਭੁੱਲ ਕੇ ਭਿਖਾਰੀਆਂ ਵਾਂਗੂ ਕੁਝ ਜੀਵਨ ਅਸੀਂ ਜਿਉ ਰਹੇ ਹਾਂ। ਜਿਹੜੇ ਰੱਬ ਨੂੰ ਨਹੀਂ ਮੰਨਦੇ, ਅਗਰ ਕਿਸੇ ਦਾ ਰੱਬ ਵਿੱਚ ਵਿਸ਼ਵਾਸ ਨਹੀਂ, ਤੇ ਮੈਨੂੰ ਲੱਗਦਾ ਵੀ ਉਹਨਾਂ ਦਾ ਕੁਦਰਤ ਵਿੱਚ ਜ਼ਰੂਰ ਵਿਸ਼ਵਾਸ ਹੋਏਗਾ, ਕਿਉਂਕਿ ਜੋ ਕੁਝ ਵੀ ਸਾਨੂੰ ਮਿਲ ਰਿਹਾ ਉਹ ਕੁਦਰਤ ਰਾਹੀਂ ਮਿਲ ਰਿਹਾ, ਠੀਕ ਹੈ ਜੀ। ਤੇ ਉਹ ਕੁਦਰਤ ਨੂੰ ਆਪਣਾ ਪਾਤਸ਼ਾਹ ਮੰਨ ਲੈਣ, ਤੇ ਕਿਧਰੇ ਨਾ ਕਿਧਰੇ ਇਸ ਅਹਿਸਾਸ ਨੂੰ ਭੁਲਾ ਕੇ ਸਾਡੇ ਅੰਦਰ ਬਹੁਤ ਵਾਰੀ ਭਿਖਾਰੀਪੁਣਾ ਆ ਜਾਂਦਾ ਹੈ। ਇਹ ਤਾਂ ਸੀ ਜੀ ਸਟੋਰੀ। ਹੁਣ ਇੱਕ ਉਦਾਹਰਨ ਉਸ ਨੁਕਤੇ ਵਾਸਤੇ ਇਸ ਨਾਲ ਸੰਬੰਧਿਤ। ਜਿਹੜੇ ਰੱਬ ਨੂੰ ਮੰਨਦੇ ਨੇ ਉਹ ਰੱਬ ਨੂੰ ਬਾਦਸ਼ਾਹ ਮੰਨਦੇ ਨੇ, ਪਾਤਸ਼ਾਹ ਮੰਨਦੇ ਨੇ। ਜਿਹੜੇ ਰੱਬ ਨੂੰ ਨਹੀਂ ਮੰਨਦੇ, ਸਾਰਾ ਯੂਰਪ, ਗੁਰੂ ਮਹਾਰਾਜ ਦੀ ਕਿਰਪਾ ਤੁਹਾਡੀ ਚਰਨ ਧੂੜੀ ਸਦਕਾ 25 ਕੁ ਦੇਸ਼ਾਂ ਦੇ ਵਿੱਚ ਕੈਂਪ ਲਾਉਣ ਦਾ ਮੌਕਾ ਮਿਲਿਆ। ਨਿਊਜ਼ੀਲੈਂਡ, ਆਸਟ੍ਰੇਲੀਆ ਤੋਂ ਲੈ ਕੇ ਅਮਰੀਕਾ, ਕੈਨੇਡਾ, ਏਸ਼ੀਆ ਦੇ ਸਾਰੇ ਦੇਸ਼, ਜਿਨ੍ਹਾਂ ਦੇਸ਼ਾਂ ਵਿੱਚ ਕੋਈ ਨਹੀਂ ਸੀ ਗਿਆ ਉੱਥੇ ਵੀ ਮੌਕਾ ਮਿਲਿਆ। ਇੰਡੋਨੇਸ਼ੀਆ ਦੇ ਵਿੱਚ ਸਭ ਤੋਂ ਪਹਿਲਾ ਕੈਂਪ ਲਾਉਣ ਵਾਲਾ ਇਹ ਸਰੀਰ ਗੁਰੂ ਪਾਤਸ਼ਾਹ ਨੇ ਮਾਣ ਦਿਵਾਇਆ। ਇਧਰੋਂ ਕੇਨੀਆ, ਤੰਜ਼ਾਨੀਆ, ਯੁਗਾਂਡਾ ਤੇ ਇਧਰੋਂ ਅਰਬ ਕੰਟਰੀ ਵਿੱਚ ਜਿੱਥੇ ਨਿਸ਼ਾਨ ਸਾਹਿਬ ਝੂਲਦਾ ਹੈ, ਤਹਿਰਾਨ। ਤਾਂ ਸਾਰੇ ਘੁੰਮਦਿਆਂ ਇੱਕ ਚੀਜ਼ ਧਿਆਨ ਚ ਆਈ, ਖਾਸ ਤੌਰ ਤੇ ਯੂਰਪ ਚ ਘੁੰਮਦਿਆਂ, ਕਿ ਜਿਹੜਾ ਰੱਬ ਨੂੰ ਨਹੀਂ ਮੰਨਦਾ ਉਹ ਕੁਦਰਤ ਨੂੰ ਤਾਂ ਆਪਣਾ ਪਾਤਸ਼ਾਹ ਮੰਨਦਾ ਹੀ ਹੈ। ਕਿਉਂਕਿ ਜੇ ਮੈਨੂੰ ਸਾਹ ਕਿੱਥੋਂ ਮਿਲ ਰਹੇ ਨੇ, ਹਵਾ ਕਿੱਥੋਂ ਮਿਲ ਰਹੀ ਹੈ, ਤੇ ਉਹ ਜਦੋਂ ਰੱਬ ਨੂੰ ਪਾਸੇ ਕਰ ਦਿੱਤਾ ਜਾਂਦਾ ਤੇ ਫਿਰ ਕੁਦਰਤ ਨੂੰ ਪਾਸੇ ਕਰਨਾ ਮੁਸ਼ਕਲ ਹੈ, ਠੀਕ ਹੈ ਜੀ। ਤੇ ਗੁਰਮਤਿ ਇਹ ਮੰਨਦੀ ਹੈ ਕਿ ਰੱਬ ਇਸ ਕੁਦਰਤ ਦੇ ਵਿੱਚ ਵਸਿਆ ਹੋਇਆ, ਬਲਿਹਾਰੀ ਕੁਦਰਤ ਵਸਿਆ ਤੇਰਾ ਅੰਤ ਨਾ ਜਾਈ ਲਖ। ਉਹ ਅੱਜ ਆਪਾਂ ਦੀਦਾਰ ਝਲਕ ਕੋਸ਼ਿਸ਼ ਕਰਾਂਗੇ ਕਿ ਸਾਨੂੰ ਵੀ ਝਲਕ ਹੋ ਜਾਵੇ ਕਿ ਇਹ ਕੁਦਰਤ ਵਿੱਚ ਸੱਚੀ ਰੱਬ ਹੈ। ਦੂਸਰਾ ਨੁਕਤਾ, ਗੁਰੂ ਅਮਰਦਾਸ ਪਾਤਸ਼ਾਹ ਜੀ ਆਨੰਦ ਸਾਹਿਬ ਵਿੱਚ ਉਹ ਤਾਂ ਇਹ ਕਹਿੰਦੇ ਨੇ, ਆ ਜਿਹੜਾ ਸਾਰਾ ਵਿਸ਼ਵ ਸੰਸਾਰ ਅਸੀਂ ਦੇਖਦੇ ਹਾਂ, ਇਹ ਵੇਸ਼ ਸੰਸਾਰ ਤੁਮ ਦੇਖਦੇ, ਇਹ ਹਰ ਕਾ ਰੂਪ ਹੈ, ਹਰ ਰੂਪ ਨਦਰੀ ਆਇਆ, ਇਹ ਰੱਬ ਦਾ ਰੂਪ ਹੈ। ਹੁਣ ਇਸ ਆਪਣੇ ਪਿਤਾ ਨੂੰ ਸੱਚੇ ਪਾਤਸ਼ਾਹ ਨੂੰ, ਰੱਬ ਨੂੰ ਮਿਲਣ ਵਾਸਤੇ, ਰੱਬ ਨੂੰ ਸਮਝਣ ਵਾਸਤੇ, ਉਹਦੀ ਛਤਰ ਛਾਇਆ ਹੇਠ ਜਿਉਣ ਵਾਸਤੇ, ਉਹਦੀ ਭੈ ਭਾਵਨੀ ਵਿੱਚ ਜਿਉਣ ਵਾਸਤੇ, ਉਹਦੀ ਬਖਸ਼ਿਸ਼ ਵਿੱਚ ਜਿਉਣ ਵਾਸਤੇ ਸਿੱਖਣ ਲਈ ਅਸੀਂ ਜਾਂਦੇ ਹਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਕੋਲ। ਠੀਕ ਹੈ ਜੀ। ਹੁਣ ਉਹ ਜਿਹੜਾ ਨੁਕਤਾ ਗੁਰੂ ਗ੍ਰੰਥ ਸਾਹਿਬ ਜੀ ਵਿੱਚੋਂ ਲੈਣਾ ਹੈ, ਉਸ ਨੂੰ ਸਾਂਝਾ ਕਰਨ ਵਾਸਤੇ ਮੈਂ ਤੁਹਾਨੂੰ ਸਟਾਰਟਿੰਗ ਤੇ ਕਿਹਾ ਸੀ ਇੱਕ ਸਟੋਰੀ ਤੇ ਇੱਕ ਉਦਾਹਰਣ। ਹੁਣ ਪਹਿਲਾਂ ਇੱਕ ਉਦਾਹਰਣ ਸਮਝ ਲਈਏ, ਫਿਰ ਉਹ ਨੁਕਤਾ ਬਹੁਤ ਸੌਖਾ ਸਮਝ ਆ ਜਾਏਗਾ। ਮੇਰੇ ਖਿਆਲ ਦੇ ਵਿੱਚ ਆਪਾਂ ਸਾਰਿਆਂ ਨੇ ਪਿੰਡਾਂ ਦਾ ਜੀਵਨ ਹੀ ਬਤੀਤ ਕੀਤਾ ਹੈ ਨਾ ਜੀ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਕੀ ਨਾਂ ਤੁਹਾਡਾ ਜੀ?
ਚੰਨਣ ਸਿੰਘ।
ਚੰਨਣ ਸਿੰਘ ਜੀ, Shivalik TV Channel ਤੇ ਤੁਹਾਡਾ ਸਵਾਗਤ ਹੈ।
Thank you.
ਤੁਸੀਂ ਇੱਥੇ ਦੇਖਿਆ ਅੱਜ ਗੁਰੂ ਗ੍ਰੰਥ ਸਾਹਿਬ ਦੇ ਵਿੱਚੋਂ ਜਿਹੜੇ ਆਪਣੇ ਰਾਮ ਸਿੰਘ ਚਹਿਲਾਂ ਪਹਿਲੋਂ ਵੀ ਇੱਥੇ ਆਉਂਦੇ ਰਹੇ ਆ ਤੇ ਹੁਣ ਅੱਜ ਵੀ ਕੋਈ ਲਗਭਗ 1 ਘੰਟੇ ਦੇ ਉੱਥੇ ਬੋਲ ਕੇ ਗਏ ਆ, ਕੀ ਕਹਿਣਾ ਚਾਹੋਗੇ?
ਜੀ। ਉਹਨਾਂ ਵੱਲੋਂ ਦਿੱਤਾ ਗਿਆ ਉਪਦੇਸ਼ ਹਰ ਆਦਮੀ ਦੇ ਸਤ ਸੰਗਤ ਹੈ। ਸਾਰਿਆਂ ਨੇ ਕਬੂਲ ਕੀਤਾ ਕਿ ਉਹਨਾਂ ਤੇ ਕਿਸੇ ਦੀ ਵੀ ਚੀਜ਼ ਦੀ ਕਿੰਤੂ ਪਰੰਤੂ ਨਹੀਂ ਹੈਗੀ। ਬਹੁਤ ਅੱਛਾ ਪ੍ਰੋਗਰਾਮ ਆ। ਇਹੋ ਜਿਹੇ ਪ੍ਰੋਗਰਾਮ ਹੁੰਦੇ ਰਹਿਣ ਤੇ ਕੁਝ ਆਦਮੀਆਂ ਦੀਆਂ ਭਾਵਨਾ ਜਿਹੜੀਆਂ ਉਹ ਕੁਝ ਬਦਲ ਸਕਦੀਆਂ।
ਚੰਨਣ ਸਿੰਘ ਜੀ, ਸਾਡੇ Shivalik TV Channel ਤੇ ਤੁਹਾਨੂੰ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਈਵਨ ਵਰਲਡ ਵਾਈਡ ਵੇਖਿਆ ਜਾ ਰਿਹਾ ਤੁਸੀਂ ਆਮ ਆਵਾਮ ਨੂੰ ਕੀ ਸੁਨੇਹਾ ਦੇਣਾ ਚਾਹੋਗੇ?
ਜੀ। ਆਮ ਆਵਾਮ ਨੂੰ ਸਾਰਿਆਂ ਨਾਲੋਂ ਪਹਿਲਾਂ ਮੇਰਾ ਸੰਦੇਸ਼ ਆ, ਆਪਣੇ ਕਰੈਕਟਰ, ਆਪਣੇ ਦੇਸ਼, ਆਪਣੀ ਇੱਛਾ, ਆਪਣੀ ਵਿੱਦਿਆ ਦਾ ਸਹੀ ਉਪਯੋਗ ਕਰੋ ਬਸ।
ਬਹੁਤ ਬਹੁਤ ਮਿਹਰਬਾਨੀ, ਸ਼ੁਕਰੀਆ।